ਸਤੰਬਰ 2025 ਮੰਗਲਵਾਰ, 1 ਅੱਸੂ। ਅੱਜ ਦਾ ਵਿਚਾਰ ਹੈ, ਸਾਡੇ ਸਾਰੇ ਸੁਪਨੇ ਸਾਕਾਰ ਹੋ ਸਕਦੇ ਹਨ ਜੇਕਰ ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਹਿੰਮਤ ਰੱਖਦੇ ਹਾਂ। ਸਾਡੇ ਸਾਰੇ ਸੁਪਨੇ ਸਾਕਾਰ ਹੋ ਸਕਦੇ ਹਨ ਜੇਕਰ ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਹਿੰਮਤ ਰੱਖਦੇ ਹਾਂ। ਸਵਾਲ ਜਵਾਬ ਹੈ ਜੀ। ਪ੍ਰਸ਼ਨ ਹੈ ਪਹਿਲਾ, ਇਸਲਾਮਾਬਾਦ ਕਿਸ ਦੇਸ਼ ਵਿੱਚ ਸਥਿਤ ਹੈ? ਇਸਲਾਮਾਬਾਦ ਕਿਸ ਦੇਸ਼ ਵਿੱਚ ਸਥਿਤ ਹੈ? ਉੱਤਰ ਹੈ ਪਾਕਿਸਤਾਨ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਹੈ? ਉੱਤਰ ਹੈ ਖੰਨਾ, ਪੰਜਾਬ। ਹਿੰਦੀ ਭਾਸ਼ਾ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਦੇਵਨਾਗਰੀ। ਕੈਂਠਾ ਕਿੱਥੇ ਪਾਇਆ ਜਾਂਦਾ ਹੈ? ਗਲ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੱਥੇ ਹੋਇਆ? ਬਟਾਲਾ। ਸੋ ਅੱਜ ਦੀਆਂ ਖਬਰਾਂ, ਸੁਪਰੀਮ ਕੋਰਟ ਵੱਲੋਂ ਪੂਰੇ ਵਕਫ ਸੋਧ ਕਾਨੂੰਨ ਤੇ ਰੋਕ ਲਾਉਣ ਤੋਂ ਨਾਂਹ। ਰਾਹੁਲ ਗਾਂਧੀ ਅੰਮ੍ਰਿਤਸਰ ਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਮਿਲੇ। ਵੋਟਰ ਸੂਚੀਆਂ ਦੀ ਤੀਖਣ ਸੋਧ ਦਾ ਮਾਮਲਾ, ਬਿਹਾਰ ਬਾਰੇ ਫੈਸਲਾ ਹੀ ਪੂਰੇ ਦੇਸ਼ 'ਚ ਲਾਗੂ ਹੋਵੇਗਾ, ਸੁਪਰੀਮ ਕੋਰਟ। ਕੇਂਦਰ ਸਰਕਾਰ ਵੱਲੋਂ ਸਿੱਖ ਜਥੇ ਨੂੰ ਗੁਰਪੁਰਬ ਮੌਕੇ ਪਾਕਿਸਤਾਨ ਨਾ ਭੇਜਣ ਦਾ ਫੈਸਲਾ ਗਲਤ, ਜਥੇਦਾਰ ਕੜਕੱਚ। ਏਸ਼ੀਆ ਕੱਪ ਕ੍ਰਿਕਟ, ਸ਼੍ਰੀਲੰਕਾ ਨੇ ਹਾਂਗਕਾਂਗ ਨੂੰ 4 ਵਿਕਟਾਂ ਦੇ ਨਾਲ ਹਰਾਇਆ। ਸੋ ਚੈਨਲ ਸਬਸਕ੍ਰਾਈਬ ਕਰੋ, ਜੁੜੋ, ਹਰ ਤਰ੍ਹਾਂ ਦੀ ਜਿਹੜੀ ਤਾਜ਼ਾ ਤੇ ਅਪਡੇਟ ਜਾਣਕਾਰੀ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਚੈਨਲ ਤੋਂ ਤੁਹਾਨੂੰ ਮਿਲੇਗੀ। ਸ਼ੁਕਰੀਆ, ਧੰਨਵਾਦ।